ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਸੰਤਾਲੀ ਡਿਗਰੀ ਅ, ਜਿਹੜਾ ਹੈਗਾ ਟੈਂਪਰੇਚਰ ਹੋ ਚੁੱਕਿਆ ਹੈ, ਗਰਮੀ ਦਾ ਕਹਿਰ ਜਿਹੜਾ ਹੈ ਲਗਾਤਾਰ ਬਣਿਆ ਹੋਇਆ ਹੈ, ਪਰ ਉਸ ਗਰਮੀ ਦੇ ਕਹਿਰ ਦੇ ਵਿੱਚ ਹੀ ਨਾਲ ਲੱਗਦੇ ਠੰਡੇ ਮਿੱਠੇ ਜਲ ਦੀਆਂ ਛਬੀਲਾਂ ਜਿਹੜੀਆਂ ਹੈਗੀਆਂ, ਉਹ ਯਾਤਰੀਆਂ ਦੇ ਲਈ ਸੰਗਤਾਂ ਵੱਲੋਂ ਲਗਾਈਆਂ ਜਾ ਰਹੀਆਂ। ਤੇ ਇਸ ਸੰਤਾਲੀ ਡਿਗਰੀ ਦੇ ਵਿੱਚ ਵੀ ਪਬਲਿਕ ਨੂੰ, ਸੰਗਤ ਨੂੰ ਖੁਸ਼ ਕਰਨ ਵਾਸਤੇ, ਸੰਗਤਾਂ ਨੂੰ ਠੰਡਾ ਮਿੱਠਾ ਜਲ ਪਿਲਾਉਣ ਵਾਸਤੇ ਆਪ ਸੰਤਾਲੀ ਡਿਗਰੀ ਦੇ ਵਿੱਚ ਇਹ ਜਿਹਨੇ ਨੌਜਵਾਨ ਨੇ, ਇਹ ਜਿਹੜੇ ਸੇਵਾਦਾਰ ਨੇ, ਉਹ ਲਗਾਤਾਰ ਛੋਟੇ ਛੋਟੇ ਬੱਚੇ ਜਿਹੜੇ ਹੈਗੇ, ਉਹ ਵੀ ਇਸ ਸੇਵਾ ਦੇ ਵਿੱਚ ਆਪਣਾ ਹਿੱਸਾ ਪਾ ਰਹੇ ਨੇ, ਕਿਉਂਕਿ ਸੇਵਾ ਸਿਮਰਨ ਸਭ ਤੋਂ ਉੱਚਾ। ਸੇਵਾ ਕਰਨ ਦੇ ਨਾਲ ਹੀ ਜ਼ਿੰਦਗੀ ਦੇ ਅ, ਜਿਹੜੇ ਦੁੱਖ ਕਲੇਸ਼ ਹੁੰਦੇ ਨੇ, ਉਹ ਮਿੱਠੇ ਜਲ ਦੇ ਨਾਲ ਮਿੱਠਾ ਕਰਨ ਦੀ ਕੋਸ਼ਿਸ਼ ਕਰਦੇ ਆ। ਉਹਨਾਂ ਦੁੱਖਾਂ ਨੂੰ ਭੁਲਾ ਕੇ ਇੱਕ ਪ੍ਰਮਾਤਮਾ ਦੇ ਅ, ਚਰਨੀ ਹੁਕਮ ਦੇ ਵਿੱਚ ਰਹਿ ਕੇ ਸੇਵਾ ਕਰਨ ਦਾ ਜੋ ਆਨੰਦ ਹੈ, ਉਹ ਸੰਗਤਾਂ ਨੂੰ ਪੁੱਛਿਆ ਜਾਵੇ ਤਾਂ ਅ, ਗੱਲਬਾਤ ਹੋਈ ਹੈ, ਕਹਿੰਦੇ ਵੀ ਨਹੀਂ, ਆਨੰਦ ਬਹੁਤ ਹੈ। ਤੇ ਇਹ ਗਰਮੀ, ਮੈਂ ਛੋਟੇ ਛੋਟੇ ਬੱਚਿਆਂ ਨਾਲ ਗੱਲ ਹੋਈ ਹੈ, ਕਹਿੰਦੇ ਵੀ ਗਰਮੀ ਤਾਂ ਲੱਗਦੀ ਹੋਣੀ ਹੈਗੀ, ਜਦੋਂ ਅਸੀਂ ਠੰਡੇ ਪਾਣੀ ਦੀ ਅ, ਪਿਲਾ ਰਹੇ ਹੁੰਦੇ ਹਾਂ ਤਾਂ ਉਦੋਂ ਸਿਰਫ ਇੰਨਾ ਪਤਾ ਵੀ ਸੰਗਤਾਂ ਨੂੰ ਪਾਣੀ ਪਿਲਾਉਣਾ ਹੈ ਤੇ ਜਲ ਛਕਾਉਣਾ ਹੈ, ਉਹ ਵੀ ਮਿੱਠਾ ਜਲ। ਤੇ ਗੱਡੀਆਂ ਅ, ਇਸ ਤੱਤੀ ਲੋਅ ਜਿਹੜੀ ਹੈਗੀ ਉਹ ਵਗ ਰਹੀ ਹੈ ਤੇ ਉਸ ਤੱਤੀ ਲੋਅ ਦੇ ਵਿੱਚ ਸੇਵਾ ਜਿਹੜੀ ਹੈ ਬਹੁਤ ਅੱਛੀ ਲੱਗਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।